ਦੋਸਤੋ, ਅੱਜ ਤੋਂ ਪੰਜਾਹ ਸਾਲ ਪਹਿਲਾਂ ਇਟਲੀ ਦੇ ਨੇਪਲ ਸ਼ਹਿਰ ਦੇ ਇੱਕ ਕਮਰੇ ਵਿੱਚ ਮੱਧਮ ਜਿਹੀ ਰੌਸ਼ਨੀ ਜਗ ਰਹੀ ਸੀ ਤੇ ਕਮਰੇ ਵਿੱਚ ਖੜੀ ਸੀ ਇੱਕ ਮਹਿਲਾ ਕਲਾਕਾਰ, ਜੋ ਉਸ ਵਕਤ ਤੱਕ ਮਰਨ ਲਈ ਵੀ ਤਿਆਰ ਸੀ। ਇਸ ਔਰਤ ਦੇ ਸਾਹਮਣੇ ਇੱਕ ਮੇਜ਼ ਪਿਆ ਹੁੰਦਾ ਹੈ, ਜਿਸ ਤੇ ਬਹੱਤਰ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਮੇਜ਼ ਤੇ ਪਈਆਂ ਇਹਨਾਂ ਬਹੱਤਰ ਚੀਜ਼ਾਂ ਵਿੱਚੋਂ ਕੁਝ ਖੁਸ਼ੀ ਦੇਣ ਵਾਲੀਆਂ ਸਨ ਤੇ ਕੁਝ ਬਹੁਤ ਜ਼ਿਆਦਾ ਦਰਦ। ਕੁਝ ਚੀਜ਼ਾਂ ਤਾਂ ਦਰਦ ਤੋਂ ਵੀ ਅਗਾਂਹ ਦੀਆਂ ਸਨ। ਅਸਲ ਵਿੱਚ ਮੇਜ਼ ਤੇ ਇੱਕ ਪਾਸੇ ਗੁਲਾਬ ਦੇ ਫੁੱਲ, ਮੋਰ ਦੇ ਖੰਭ, ਅੰਗੂਰ, ਇਤਰ ਅਤੇ ਵਾਈਨ ਵਰਗੀਆਂ ਚੀਜ਼ਾਂ ਪਈਆਂ ਸਨ, ਪਰ ਦੂਜੇ ਪਾਸੇ ਕੈਂਚੀ, ਚਾਕੂ, ਬਲੇਡ, ਲੋਹੇ ਦੀ ਰਾਡ, ਪਿਸਤੌਲ ਅਤੇ ਕਾਰਤੂਸਾਂ ਵਰਗੇ ਖਤਰਨਾਕ ਹਥਿਆਰ ਪਏ ਸਨ। ਇਹਨਾਂ ਸਭ ਦੇ ਵਿਚਕਾਰ ਸਭ ਤੋਂ ਜ਼ਰੂਰੀ ਅਤੇ ਵੱਖਰੀ ਗੱਲ ਇਹ ਸੀ ਕਿ ਉਸ ਕਮਰੇ ਵਿੱਚ ਖੜੀ ਔਰਤ ਦੇ ਆਲੇ-ਦੁਆਲੇ ਬਹੁਤ ਸਾਰੇ ਮਰਦ ਖੜੇ ਸਨ ਤੇ ਔਰਤ ਨੇ ਉਹਨਾਂ ਮਰਦਾਂ ਨੂੰ ਪੂਰੀ ਖੁੱਲ੍ਹ ਦਿੱਤੀ ਸੀ ਕਿ ਤੁਸੀਂ ਛੇ ਘੰਟਿਆਂ ਤੱਕ ਮੇਰੇ ਨਾਲ ਮੇਜ਼ ਤੇ ਪਈਆਂ ਇਹਨਾਂ ਚੀਜ਼ਾਂ ਨਾਲ ਜੋ ਕੁਝ ਮਰਜ਼ੀ ਕਰ ਸਕਦੇ ਹੋ, ਜੋ ਵੀ ਤੁਹਾਡਾ ਦਿਲ ਕਰਦਾ ਹੈ, ਮੈਂ ਕਿਸੇ ਬੰਦੇ ਨੂੰ ਨਹੀਂ ਰੋਕਾਂਗੀ। ਜੋ ਵੀ ਕਿਸੇ ਦੇ ਮਨ ਵਿੱਚ ਮੇਰੇ ਬਾਰੇ ਆਉਂਦਾ ਉਹ ਖੁੱਲ੍ਹ ਕੇ ਜ਼ਾਹਰ ਕਰੇ। ਇਸ ਐਡੇ ਵੱਡੇ ਕਾਰਨਾਮੇ ਨੂੰ ਕਰਨ ਵਾਲੀ ਮਹਿਲਾ ਕਲਾਕਾਰ ਦਾ ਨਾਮ ਸੀ ਮਰੀਨਾ। ਇਸ ਦੌਰਾਨ ਬਹੁਤ ਸਾਰੇ ਲੋਕ ਛੇ ਘੰਟਿਆਂ ਤੱਕ ਮਰੀਨਾ ਕੋਲ ਆਉਂਦੇ ਗਏ ਤੇ ਫਿਰ ਉਸ ਮੇਜ਼ ਤੇ ਰੱਖੀਆਂ ਵੱਖ-ਵੱਖ ਤਰ੍ਹਾਂ ਦੀਆਂ ਬਹੱਤਰ ਚੀਜ਼ਾਂ ਵਰਤਣ ਲੱਗੇ। ਇਸ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮਰੀਨਾ ਨੇ ਸਭ ਨੂੰ ਕਿਹਾ ਕਿ ਤੁਸੀਂ ਏਦਾਂ ਸਮਝਣਾ ਹੈ ਕਿ ਮੈਂ ਇੱਕ ਵਸਤੂ ਹਾਂ ਤੇ ਮੈਂ ਪੂਰੀ ਜ਼ਿੰਮੇਵਾਰੀ ਲੈਂਦੀ ਹਾਂ ਕਿ ਮੇਰੇ ਨਾਲ ਜੋ ਕੁਝ ਵੀ ਹੋ ਜਾਵੇ ਉਸ ਸਭ ਦੀ ਮੈਂ ਹੀ ਜ਼ਿੰਮੇਵਾਰ ਹੋਵਾਂਗੀ। ਇਸ ਪੂਰੇ ਕਾਰਨਾਮੇ ਦੇ ਛੇ ਘੰਟੇ ਬੀਤਣ ਤੋਂ ਬਾਅਦ ਇੱਕ ਵਾਰ ਸਿਰ ਤੇ ਬੰਦੂਕ ਤਾਣੇ ਜਾਣ ਤੋਂ ਬਾਅਦ ਵੀ ਉਹ ਜਿਉਂਦੀ ਬਚ ਨਿਕਲੀ ਸੀ, ਪਰ ਜਦੋਂ ਉਹ ਕਮਰੇ ਤੋਂ ਬਾਹਰ ਨਿਕਲੀ ਤਾਂ ਉਸਦੇ ਅੱਥਰੂ ਤੇ ਖੂਨ ਜ਼ਮੀਨ ਤੇ ਟਪਕ ਰਹੇ ਸਨ। ਉਹਨਾਂ ਛੇ ਘੰਟਿਆਂ ਦੌਰਾਨ ਉਹਨਾਂ ਮਰਦਾਂ ਨੇ ਜੋ ਕੁਝ ਉਸ ਔਰਤ ਨਾਲ ਕੀਤਾ ਉਹ ਕਲਾ ਦੀ ਦੁਨੀਆ ਵਿੱਚ ਇੱਕ ਮਿਸਾਲ ਤਾਂ ਬਣ ਗਿਆ, ਪਰ ਉਸ ਸਭ ਨੂੰ ਸੁਣ ਕੇ ਇੱਕ ਵਾਰ ਰੂਹ ਕੰਬ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਪੂਰੀ ਦੁਨੀਆ ਨੂੰ ਪਤਾ ਲੱਗਾ ਕਿ ਜੇ ਇਨਸਾਨਾਂ ਨੂੰ ਪੂਰੀ ਖੁੱਲ੍ਹ ਦਿੱਤੀ ਜਾਵੇ ਤਾਂ ਉਹ ਕੀ ਕੀ ਕਰ ਸਕਦੇ ਹਨ, ਕਿਸ ਹੱਦ ਤੱਕ ਜਾ ਸਕਦੇ ਹਨ, ਦੁਨੀਆ ਦੇ ਦਿਲ ਵਿੱਚ ਕੀ ਕੁਝ ਚੱਲ ਰਿਹਾ ਹੁੰਦਾ ਹੈ। ਇਸ ਨੂੰ ਪਤਾ ਕਰਨ ਵਾਲੀ ਇਸ ਪੂਰੀ ਪਰਫਾਰਮੈਂਸ ਨੂੰ ਨਾਮ ਦਿੱਤਾ ਗਿਆ ਸੀ rythemzero. ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਆਪਣੀ ਜਾਨ ਦੀ ਬਾਜੀ ਲਗਾ ਕੇ ਮਰੀਨਾ ਨੇ ਅਜਿਹਾ ਕਿਉਂ ਕੀਤਾ, ਪੂਰੇ ਛੇ ਘੰਟਿਆਂ ਦੌਰਾਨ ਉਸ ਨਾਲ ਕੀ ਕੁਝ ਹੋਇਆ ਤੇ ਨਾਲ ਹੀ ਦੁਨੀਆ ਦੀ ਕਿਸ ਫਿਤਰਤ ਦਾ ਇਸ ਘਟਨਾ ਤੋਂ ਬਾਅਦ ਪਤਾ ਚੱਲਿਆ। ਇਸ ਨੂੰ ਸੁਣ ਕੇ ਇੱਕ ਵਾਰ ਰੋਂਗਟੇ ਖੜੇ ਹੋ ਜਾਂਦੇ ਹਨ। ਪਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਦੁਨੀਆ ਵਿੱਚ ਕੁਝ ਲੋਕਾਂ ਨੇ ਅਜਿਹਾ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਜਿਸ ਨੂੰ ਕੀਤਾ ਤਾਂ ਸਿਰਫ ਇੱਕੋ ਵਾਰ ਗਿਆ, ਪਰ ਉਹ ਸਦਾ ਲਈ ਇੱਕ ਇਤਿਹਾਸ ਸਿਰਜ ਗਿਆ। ਕੁਝ ਕਲਾਕਾਰ ਅਜਿਹੇ ਹੁੰਦੇ ਹਨ ਜਿਨ੍ਹਾਂ ਲਈ ਆਪਣਾ ਸਰੀਰ ਹੀ ਉਹਨਾਂ ਦੀ ਕਲਾ ਹੁੰਦਾ ਹੈ। ਜੋ ਕੁਝ ਕਰਨਾ ਹੁੰਦਾ ਹੈ ਉਹ ਆਪਣੇ ਸਰੀਰ ਨਾਲ ਹੀ ਕਰਦੇ ਹਨ।
ਅਜਿਹੀ ਹੀ ਇੱਕ ਪਰਫਾਰਮੈਂਸ ਸੀ ਜਿਸ ਦਾ ਨਾਮ ਸੀ rythemzero। ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਮਰੀਨਾ ਵੱਲੋਂ ਕੀਤੇ ਇਸ ਕਾਰਨਾਮੇ ਤੋਂ ਦਸ ਸਾਲ ਪਹਿਲਾਂ ਉੱਨੀ ਸੌ ਚੌਂਹਠ ਵਿੱਚ ਨਿਊਯਾਰਕ ਸ਼ਹਿਰ ਵਿੱਚ ਯੋਕੋ ਨਾਮ ਦੀ ਇੱਕ ਔਰਤ ਦਾ ਇੱਕ ਹੋਰ ਕਾਰਨਾਮਾ ਚਰਚਾ ਵਿੱਚ ਆਇਆ ਸੀ। ਯੋਕੋ ਨੇ ਆਪਣੇ ਉਸ ਕਾਰਨਾਮੇ ਦੌਰਾਨ ਸਟੇਜ ਤੇ ਲੋਕਾਂ ਨੂੰ ਬੁਲਾਇਆ ਤੇ ਕੈਂਚੀ ਨਾਲ ਆਪਣੇ ਕੱਪੜੇ ਕੱਟਣ ਨੂੰ ਕਿਹਾ, ਜਿਸ ਤੋਂ ਬਾਅਦ ਵਾਰੀ-ਵਾਰੀ ਆਏ ਬਹੁਤ ਸਾਰੇ ਲੋਕਾਂ ਨੇ ਯੋਕੋ ਦੇ ਸਾਰੇ ਕੱਪੜੇ ਵੱਢ ਸੁੱਟੇ ਸਨ ਤੇ ਅਖੀਰ ਯੋਕੋ ਨੂੰ ਆਪਣਾ ਅਲਫ ਨੰਗਾ ਬਦਨ ਆਪਣੇ ਹੱਥਾਂ ਨਾਲ ਢੱਕਣਾ ਪਿਆ ਸੀ। ਪਰ ਇਸ ਤੋਂ ਦਸ ਸਾਲਾਂ ਬਾਅਦ ਮਰੀਨਾ ਯੋਕੋ ਤੋਂ ਕਈ ਕਦਮ ਅੱਗੇ ਦਾ ਕਾਰਨਾਮਾ ਕਰਦੀ ਹੈ। ਮਰੀਨਾ ਨੇ ਰਿਦਮ ਨਾਮ ਦੀ ਇੱਕ ਸੀਰੀਜ਼ ਸ਼ੁਰੂ ਕੀਤੀ ਸੀ, ਜੋ ਰਿਦਮ ਦਸ ਤੋਂ ਸ਼ੁਰੂ ਹੋ ਕੇ ਜ਼ੀਰੋ ਤੇ ਆਈ। ਆਪਣੇ ਇਹਨਾਂ ਦਸ ਕਾਰਨਾਮਿਆਂ ਵਿੱਚ ਮਰੀਨਾ ਨੇ ਵੱਖ-ਵੱਖ ਤਰੀਕਿਆਂ ਨਾਲ ਆਪਣੀ ਜਾਨ ਨੂੰ ਜੋਖਮ ਵਿੱਚ ਪਾਇਆ, ਜਿਵੇਂ ਕਿਤੇ ਉਹ ਅੱਗ ਵਿੱਚ ਬੈਠ ਜਾਂਦੀ, ਕਦੇ ਕਿਸੇ ਕਾਰਨਾਮੇ ਵਿੱਚ ਉਹ ਸ਼ਰਾਬ ਪੀ ਕੇ ਆਪਣੇ ਹੱਥਾਂ ਤੇ ਚਾਕੂ ਚਲਾਉਂਦੀ। ਪਰ ਸਭ ਤੋਂ ਵੱਧ ਚਰਚਾ rythemzero ਨਾਮ ਦੇ ਕਾਰਨਾਮੇ ਦੀ ਹੋਈ, ਕਿਉਂਕਿ ਇਸ ਵਿੱਚ ਮਰੀਨਾ ਨੇ ਆਪ ਕੁਝ ਨਹੀਂ ਕੀਤਾ, ਜੋ ਕੁਝ ਕੀਤਾ ਆਮ ਲੋਕਾਂ ਨੇ ਹੀ ਕੀਤਾ। ਜੋ ਕੁਝ ਲੋਕਾਂ ਨੇ ਉਸ ਨਾਲ ਕੀਤਾ ਉਹ ਇੱਕ ਦਿਲ ਦਹਿਲਾਉਣ ਵਾਲਾ ਸੀ। ਤੁਸੀਂ ਕਲਪਨਾ ਕਰਕੇ ਵੇਖੋ ਕਿ ਇੱਕ ਕਮਰਾ ਜੋ ਭੀੜ ਨਾਲ ਭਰਿਆ ਹੋਇਆ ਹੈ ਤੇ ਭੀੜ ਦੇ ਵਿਚਕਾਰ ਇੱਕ ਔਰਤ ਬੇਜਾਨ ਬਣ ਕੇ ਖੜ੍ਹੀ ਹੈ ਤੇ ਭੀੜ ਨੂੰ ਕਿਹਾ ਗਿਆ ਕਿ ਤੁਸੀਂ ਛੇ ਘੰਟਿਆਂ ਤੱਕ ਇਸ ਨਾਲ ਕੁਝ ਵੀ ਕਰ ਸਕਦੇ ਹੋ ਤੇ ਮੇਜ਼ ਤੇ ਪਈਆਂ ਬਹੱਤਰ ਚੀਜ਼ਾਂ ਦਾ ਬੇਝਿਜਕ ਇਸਤੇਮਾਲ ਕਰ ਸਕਦੇ ਹੋ। ਮੇਜ਼ ਤੇ ਪਿਆ ਸਮਾਨ ਦੋ ਤਰੀਕਿਆਂ ਨਾਲ ਵਰਤਿਆ ਜਾ ਸਕਦਾ ਸੀ, ਇੱਕ ਉਸ ਕੁੜੀ ਨੂੰ ਖੁਸ਼ੀ ਦੇਣ ਵਾਸਤੇ ਤੇ ਦੂਜਾ ਦਰਦ ਦੇਣ ਵਾਸਤੇ। ਕਾਰਨਾਮੇ ਦੀ ਸ਼ੁਰੂਆਤ ਹੁੰਦੀ ਹੈ, ਲੋਕ ਇੱਕ ਇੱਕ ਕਰਕੇ ਅੱਗੇ ਵਧਦੇ ਹਨ। ਸ਼ੁਰੂਆਤ ਵਿੱਚ ਸਾਰੇ ਮਰਦ ਝਿਜਕ ਰਹੇ ਸਨ। ਕਈਆਂ ਨੇ ਉਸ ਨੂੰ ਇੱਕ ਬ੍ਰੈਡ ਦਾ ਟੁਕੜਾ ਖਾਣ ਲਈ ਦਿੱਤਾ, ਕੁਝ ਲੋਕ ਉਸ ਨੂੰ ਫੁੱਲ ਦਿੰਦੇ ਹਨ ਤੇ ਕੁਝ ਉਸ ਦੇ ਬੁੱਲ੍ਹਾਂ ਤੇ ਲਿਪਸਟਿਕ ਲਾਉਂਦੇ। ਮਰੀਨਾ ਇੱਕ ਪੁਤਲਾ ਬਣ ਕੇ ਬਸ ਖੜ੍ਹੀ ਰਹੀ, ਪਰ ਹੌਲੀ-ਹੌਲੀ ਲੋਕਾਂ ਵਿੱਚ ਧੀਰਜ ਖਤਮ ਹੋਣ ਲੱਗਾ। ਲੋਕ ਸਮਝ ਰਹੇ ਸਨ ਕਿ ਉਹ ਕੁਝ ਵੀ ਕਰਨ, ਮਰੀਨਾ ਹੁਣ ਉਹਨਾਂ ਨੂੰ ਕੁਝ ਨਹੀਂ ਕਹੇਗੀ, ਉਹਨਾਂ ਨੂੰ ਕੋਈ ਵੀ ਰੋਕਣ ਵਾਲਾ ਨਹੀਂ। ਇਸੇ ਦੌਰਾਨ ਇੱਕ ਬੰਦਾ ਮਰੀਨਾ ਨੂੰ ਚੁੰਮਦਾ ਹੈ ਤੇ ਫਿਰ ਇੱਕ ਜ਼ੋਰਦਾਰ ਥੱਪੜ ਉਸਦੇ ਮਾਰਦਾ, ਪਰ ਮਰੀਨਾ ਚੁੱਪਚਾਪ ਖੜ੍ਹੀ ਰਹੀ। ਮਰੀਨਾ ਆਪਣੀ ਕਿਤਾਬ ਵਿੱਚ ਲਿਖਦੀ ਹੈ ਕਿ ਪਹਿਲੇ ਤਿੰਨ ਘੰਟਿਆਂ ਦੌਰਾਨ ਕੁਝ ਵੀ ਨਹੀਂ ਹੋਇਆ, ਭੀੜ ਉਸ ਤੋਂ ਝਿਜਕ ਰਹੀ ਸੀ, ਪਰ ਜਦੋਂ ਪਹਿਲਾ ਬੰਦਾ ਉਸ ਨੂੰ ਚੁੰਮਦਾ, ਫਿਰ ਤਾਂ ਇੱਕ ਤੋਂ ਬਾਅਦ ਇੱਕ ਘਟੀਆ ਹਰਕਤ ਉਸ ਨਾਲ ਹੋਈ। ਸਭ ਤੋਂ ਰੌਚਕ ਗੱਲ ਇਹ ਸੀ ਕਿ ਭੀੜ ਵਿੱਚ ਖੜ੍ਹੀਆਂ ਕੁਝ ਔਰਤਾਂ ਮਰਦਾਂ ਨੂੰ ਦੱਸ ਰਹੀਆਂ ਸਨ ਕਿ ਇਸ ਨਾਲ ਆਹ ਆਹ ਕੁਝ ਕਰੋ। ਇੱਕ ਬੰਦਾ ਆ ਕੇ ਮਰੀਨਾ ਦੇ ਇੱਕ ਸੂਈ ਚੁਭਾ ਦਿੰਦਾ ਹੈ, ਜਿਸ ਨਾਲ ਉਸਦੇ ਅੱਥਰੂ ਵਹਿ ਤੁਰੇ। ਇੱਕ ਬੰਦੇ ਨੇ ਤੇਜ਼ਧਾਰ ਚਾਕੂ ਨਾਲ ਉਸਦੇ ਸਾਰੇ ਕੱਪੜੇ ਪਾੜ ਦਿੱਤੇ। ਜਦੋਂ ਉਹ ਅਲਫ ਨੰਗੀ ਹੋ ਗਈ ਤਾਂ ਹੁਣ ਲੋਕ ਉਸਦੀ ਚਮੜੀ ਨੋਚਣ ਲੱਗੇ ਸਨ। ਮਰੀਨਾ ਦੇ ਸਰੀਰ ਤੇ ਕਈ ਜਗ੍ਹਾ ਕੱਟ ਲਗਾਏ ਗਏ। ਇੱਕ ਸ਼ਖਸ ਨੇ ਤਾਂ ਚਾਕੂ ਨਾਲ ਉਸਦਾ ਗਲਾ ਵੱਢਣ ਦੀ ਕੋਸ਼ਿਸ਼ ਕੀਤੀ ਤੇ ਉਸਦਾ ਖੂਨ ਪੀ ਕੇ ਵੇਖਿਆ। ਕੁਝ ਲੋਕਾਂ ਨੇ ਉਸਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਚੁੱਪਚਾਪ ਨਿਰਵਸਤਰ ਹੀ ਬੈਠੀ ਰਹੀ। ਮੇਜ਼ ਤੇ ਪਈਆਂ ਬਹੱਤਰ ਚੀਜ਼ਾਂ ਵਿੱਚ ਇੱਕ ਕੈਮਰਾ ਵੀ ਰੱਖਿਆ ਹੋਇਆ ਸੀ, ਜਿਸ ਨਾਲ ਲੋਕ ਮਰੀਨਾ ਦੀਆਂ ਨਗਨ ਤਸਵੀਰਾਂ ਵੀ ਖਿੱਚਦੇ ਰਹੇ।
ਉਸ ਦੀਆਂ ਨਗਨ ਤਸਵੀਰਾਂ ਉਸ ਦੇ ਮੂੰਹ ਤੇ ਚਿਪਕਾ ਦਿੱਤੀਆਂ ਗਈਆਂ। ਇਸ ਦੌਰਾਨ ਬਹੁਤ ਸਾਰੇ ਮਰਦਾਂ ਨੇ ਉਸ ਦਾ ਬਲਾਤਕਾਰ ਕਰਨ ਦੀਆਂ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ। ਜਿਵੇਂ-ਜਿਵੇਂ ਸਮਾਂ ਬੀਤਦਾ ਜਾ ਰਿਹਾ ਸੀ, ਭੀੜ ਬੇਕਾਬੂ ਹੁੰਦੀ ਜਾ ਰਹੀ ਸੀ। ਹਾਲਾਤ ਹੱਥਾਂ ਚੋਂ ਨਿਕਲ ਰਹੇ ਸਨ। ਭੀੜ ਦੇ ਦੋ ਗਰੁੱਪ ਬਣ ਗਏ ਸਨ। ਇੱਕ ਧੜਾ ਮਰੀਨਾ ਨਾਲ ਕੁਝ ਵੀ ਕਰਨ ਨੂੰ ਤਿਆਰ ਸੀ, ਪਰ ਦੂਜੇ ਪਾਸੇ ਕੁਝ ਲੋਕ ਠੀਕ ਵੀ ਸਨ। ਇੱਕ ਸ਼ਖਸ ਨੇ ਤਾਂ ਪਿਸਤੌਲ ਵਿੱਚ ਕਾਰਤੂਸ ਲੋਡ ਕਰਕੇ ਮਰੀਨਾ ਦੇ ਮੱਥੇ ਉੱਤੇ ਲਾ ਦਿੱਤਾ। ਫਿਰ ਪਿਸਤੌਲ ਮਰੀਨਾ ਦੇ ਹੱਥ ਵਿੱਚ ਫੜਾ ਕੇ ਉਸੇ ਵੱਲ ਨੂੰ ਹੀ ਕਰ ਦਿੱਤਾ ਗਿਆ, ਸਿਰਫ ਇਹ ਵੇਖਣ ਲਈ ਕਿ ਮਰੀਨਾ ਕੁਝ ਕਹਿੰਦੀ ਵੀ ਹੈ ਕਿ ਨਹੀਂ। ਬਾਅਦ ਵਿੱਚ ਭੀੜ ਆਪਸ ਵਿੱਚ ਹੀ ਲੜ ਪਈ। ਇੱਕ ਬੰਦੇ ਨੇ ਉਸ ਦੇ ਮੱਥੇ ਤੇ ਐਂਡ ਲਿਖ ਦਿੱਤਾ। ਕਿਵੇਂ ਨਾ ਕਿਵੇਂ ਇਹ ਡਰਾਉਣੇ ਛੇ ਘੰਟੇ ਆਖਰ ਬੀਤ ਚੁੱਕੇ ਸਨ। ਲੋਕਾਂ ਨੂੰ ਆਵਾਜ਼ ਦਿੱਤੀ ਗਈ ਕਿ ਹੁਣ ਤੁਹਾਡਾ ਸਮਾਂ ਸਮਾਪਤ ਹੋ ਗਿਆ ਹੈ। ਮਰੀਨਾ ਨੇ ਇਸ ਤੋਂ ਬਾਅਦ ਬਿਆਨ ਦਿੱਤਾ ਕਿ ਜੇਕਰ ਲੋਕਾਂ ਉੱਤੇ ਸਭ ਕੁਝ ਛੱਡ ਦਿੱਤਾ ਜਾਵੇ ਤਾਂ ਉਹ ਤੁਹਾਨੂੰ ਮਾਰ ਵੀ ਦੇਣਗੇ। ਗੁਲਾਬ ਦੇ ਫੁੱਲਾਂ ਦੇ ਕੰਡੇ ਉਸ ਦੇ ਢਿੱਡ ਵਿੱਚ ਖੁਭੋ ਦਿੱਤੇ ਗਏ ਸਨ। ਸਮਾਂ ਸਮਾਪਤ ਹੋਇਆ ਤਾਂ ਮਰੀਨਾ ਲੋਕਾਂ ਵੱਲ ਨੂੰ ਗਈ, ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾਉਣ ਲਈ, ਪਰ ਕਿਸੇ ਵਿੱਚ ਵੀ ਹਿੰਮਤ ਨਹੀਂ ਸੀ ਅੱਖਾਂ ਮਿਲਾਉਣ ਦੀ। ਲੋਕ ਭੱਜ ਉੱਠੇ। ਮਰੀਨਾ ਦਾ ਇਹ ਕਾਰਨਾਮਾ ਇੱਕ ਮਿਸਾਲ ਬਣ ਗਿਆ। ਇਹ ਕਾਰਨਾਮਾ ਦੁਨੀਆ ਦੇ ਵਿਚਾਰਾਂ ਦੀ ਨੀਂਹ ਹਿਲਾਉਣ ਵਾਲਾ ਸੀ। ਲੋਕ ਕਿਸ ਹੱਦ ਤੱਕ ਜਾ ਸਕਦੇ ਹਨ ਜੇਕਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ। ਦੁਨੀਆ ਕਮਜ਼ੋਰ ਲੋਕਾਂ ਨੂੰ ਹੋਰ ਸਤਾਉਂਦੀ ਹੈ, ਉਹਨਾਂ ਨੂੰ ਹੋਰ ਦਬਾਉਂਦੀ ਹੈ। ਇਸ ਕਾਰਨਾਮੇ ਨੇ ਦੁਨੀਆ ਹਿਲਾ ਕੇ ਰੱਖ ਦਿੱਤੀ ਸੀ। ਸੋ ਦੋਸਤੋ, ਇਹ ਸੀ ਇੱਕ ਔਰਤ ਦੁਆਰਾ ਕੀਤਾ ਗਿਆ ਇੱਕ ਐਸਾ ਕਾਰਨਾਮਾ ਜਦੋਂ ਉਸਨੇ ਛੇ ਘੰਟਿਆਂ ਤੱਕ ਲੋਕਾਂ ਨੂੰ ਆਪਣੇ ਨਾਲ ਸਭ ਕੁਝ ਕਰ ਦਿੱਤਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।